ਪ੍ਰੋਜੈਕਟ ਫਕ ਹੈ ਅੱਜ ਦੇ ਤੇ 212 224 ਮੁਤਾਬਿਕ 17 ਮੱਤਰ ਸਮਰਥਨ ਆਖਾ ਹੈ 556 ਨੂੰ ਜਿਹੜੇ ਕਾਰ ਤਖਸਾਲ ਦੇ ਪੰਜ ਸਿੰਘ ਸਾਹਿਬਾਨ ਦੇ ਇਕਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਾਹਿਬ ਕੋਰ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅੱਜ ਦੇ 2015 ਦੇ ਐਗਜ਼ੈਕਟਿਵ ਦੇ ਮੈਂਬਰ ਕੌਂਸਲ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਾਹਿਬਾਨ ਦੀ ਬਰਕਤ ਸ੍ਰੀ ਅਕਾਲ ਪੁਰਖ ਸਾਹਿਬ ਜੀ ਦੀ ਫਤਿਹ ਤੋਂ ਜੋ ਸਵਾਰ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਗਿਆ ਉਹਨਾਂ ਦੇ ਸਾਥੀਆਂ ਨੂੰ ਕੀਤਾ ਗਿਆ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾ ਨੂੰ ਉਹਨਾਂ ਗੁਨਾਹਾਂ ਨੂੰ ਆਪ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਤਸਦੀਕੀਆਂ ਦੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੇ ਨੂੰ ਖੋਲ ਕੀਤਾ ਹੈ। ਇਹਨਾਂ ਦੇ ਨਾਲ ਸੁਖਦੇਵ ਸਿੰਘ ਘਿੰਟਸਾ, ਸੁਚਾ ਸਿੰਘ ਲਘਾ, ਹੀਰਾ ਸਿੰਘ, ਪਰਵਿੰਦਰ ਸਿੰਘ ਭੁੰਦਾ, ਦਲਬੀਰ ਸਿੰਘ ਟੀਮਾ, ਗੁਜਾਰ ਸਿੰਘ ਗਰਾਣੀ ਤੇ ਇਸ ਲਈ ਐਨਆਰਓ ਹੇਠ ਲਿਖੇ ਅਨੁਸਾਰ ਤਨਖਾਹ ਲਈ ਗਈ। ਇਹ ਕੱਲ ਮਿਤੀ 3 12 2024 ਨੂੰ ਸ਼ਹੀਦ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧੀਨ ਸੰਗਤ ਦੇ ਬਾਰੇ ਜੋ 12ਵਾਂ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ ਔਰ ਮੈਨੇਜਰ ਪਰਮਾਨੰਥ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨ ਚਿੰਤਤ ਕਰੇਗਾ ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਬਾਜਣਗੇ 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਦਿਨ ਦੇ ਤੋਂ ਇਲਾਵਾ ਸੁਖਮਣਿ ਸਾਫ ਦਾ ਪਾਠ ਕਰਨਗੇ ਔਰ ਇੱਕ ਜੋ ਅਸ਼ੀਸ਼ ਕਰਕੇ ਸੇਵਾ ਇਹਨਾਂ ਨੂੰ ਬਾਈ ਗਾਣੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਇਹਨਾਂ ਦੇ ਨਾਮ ਲਹਿ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਰਤੀ ਪਾਈ ਜਾਣੀ ਹੈ ਤੁਸੀਂ ਜੇ ਕਾ ਤਖਸਾਲ ਤੋਂ ਪਾਈ ਜਾਂਦੀ ਹੈ ਜਸਪਾਲ ਸਿੰਘ ਮੈਨੇਜਰ ਸਕਤਰੇ ਸ਼੍ਰੀ ਕਾਤਰ ਸਿੰਘ ਪੁਰੇਠਾ ਜਾਨ ਨਾਲ ਸਰਦਾਰ ਭਗਵੰਤ ਸਿੰਘ ਘੇੜਾ ਮੈਨੇਜਰ ਜੀਰ ਦਰਵਾਦ ਸਾਹਿਬ ਹੋਰ ਬਾਕੇ ਵਿੱਚ ਇਹਨਾਂ ਦੇ ਗੱਲ ਵਿੱਚ ਇਹਨਾਂ ਦੇ ਨਾਮ ਬੋਲੇ ਗਏ ਨੇ ਇਹਨਾਂ ਦੇ ਗੱਲ ਵਿੱਚ ਤਰਤੀ ਪਾਉਣ ਇਹਨਾਂ ਨੇ ਇਹ ਦਿੱਤੀ ਆਪਣੇ ਘਰ ਵਿੱਚ ਪਾ ਕੇ ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ 60 ਲੱਗੀ ਹੋਈ ਹੈ ਫੈਕਚਰ ਹੈ ਸੁਖਦੇਵ ਸਿੰਘ ਢਿੱਲ ਸਾਬ ਜੁਰਗ ਹੋਣ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸ਼ੀਲ ਕਰਕੇ ਜਿਹੜੇ ਸੇਵਾ ਉਹ ਕਰਨ ਤੋਂ ਸਮਰਥ ਨੇ ਇਸ ਲਈ ਇਹਨਾਂ ਨੇ ਦੋ ਦਿਨ ਘੰਟਾ ਘੜ ਜੋੜੇ ਦੇ ਬਾਹਰ ਬਾਸਾ ਤੇ ਬਾਹਰ ਬਾਹਰ ਫੇਰ ਚੇਰ ਉਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਪਰਸ਼ਾ ਫੜ ਕੇ ਬੈਠਣਾ ਔਰ ਉਹ ਸਮਾਜ ਜਿਹੜਾ 1 ਘੰਟੇ ਦਾ ਸਰਵਾ ਇਹਨਾਂ ਦੇ ਗਲ ਵਿੱਚ ਉਹ ਜਿਹੜੀ ਤਕਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ ਦੋ ਦਿਨ ਤਖਸ਼ਿਰੀ ਦੇਸਕਰ ਸਾਹਿਬ ਦੋ ਦਿਨ ਤਖਸ਼ਿਰੀ ਦੰਦਮਾ ਸਾਹਿਬ 27 ਦਿਨ ਦੋ ਦਿਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਆਤੇ ਦੋ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਉਥੇ ਜਾ ਕੇ ਇਹਨਾਂ ਨੇ ਜਿਹੜੀ ਇਹ ਤੋਂ ਸੇਵਾ ਲੱਗੀ ਹੈ ਜਿਹੜੀ ਤਨਖਾਹ ਲੱਗੀ ਹੈ ਉਹ ਪੂਰੀ ਕਰਨੀ ਹੈ ਹੱਥ ਵਿੱਚ ਬਰਸ਼ਾ ਫੜ ਕੇ ਸੇਵਾਦਾਰ ਵਾਲਾ ਝੋੜਾ ਪਾ ਕੇ ਇਹਨਾਂ ਨੇ ਇਹ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀ ਚੇਅਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਜਿਹੜੀ ਸੇਵਾ ਹੈ ਈ ਕਰਨੀ ਹੈ ਇਸ ਤੋਂ ਬਾਅਦ ਜਿੱਦਾਂ ਟਾਈਮ ਹੋਏਗਾ ਇਹਨਾਂ ਦੇ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਤੇ ਮੋਹਰੇ ਬੈਠਣ ਦਾ ਈਰਚੇਰ ਤੇ ਬੈਠ ਕੇ ਚੋੜਾ ਪਾਰ ਘਾਤੋਂ ਜੇ ਬਰਸ਼ਾ ਪੜ ਕੇ ਉਸ ਤੋਂ ਬਾਅਦ ਜਿੱਥੇ ਜਿੱਥੇ ਮੇਲਾ ਨੇ ਦੋ ਦਿਨਾਂ ਦੇ ਦਰਵਾਜ਼ਾ ਸਾਹਿਬ ਦੇ ਬਾਹਰ ਬੈਠਣਾ ਹੈ ਘੰਟਾ ਘੜੀ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹਦਾ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਕਟ ਦੇ ਭਾਂਡੇ ਮਾੜਣੇ ਨੇ ਇਹਨੇ ਵੀ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਾਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੇ ਸੇਵ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟਿਆਂ ਦਾ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਣੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਇਹ ਇੱਥੇ ਆ ਰਹੇ ਜੋ ਚੁੱਪੇ ਸਾਤੇ ਅਖਬਾਰਾਂ ਰਾਹੇ ਜੋ ਇੱਕ ਗੁਨਾਹਕਿੱਤੇ ਸਾਹ ਉਹਨਾਂ ਦੇ ਵਿੱਚ ਇਹਨਾਂ ਦੇ ਆਪਣੇ ਜਿਹੜੇ ਆਉਡੀ ਵੀ ਮਾੜੇ ਤੇ ਹਮੈਤਰੀ ਕੀਤੀ ਜੀ ਵੀ ਜ਼ਗੀਰਕਾਰ ਪ੍ਰਯਮ ਸਿੰਘ ਚੰਦੋ ਹਾਜ਼ਰਾ ਸੁਰਜੀਤ ਸਿੰਘ ਵਿਕਰਮ ਸਿੰਘ ਬੰਜੇਠਾ ਸੋਹਣ ਸਿੰਘ ਠੰਡਾਲ ਬਹੇਸ਼ਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਅਰ ਦੇਸ਼ ਪ੍ਰਤਾਪ ਸਿੰਘ ਇਹ ਕੱਲ ਮਿਤੀ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧਕ ਦੇ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਕਿਸੇ ਦੀ ਵੀ ਡਿਊਟੀ ਲਾ ਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚੰਨ ਕਰਨਗੇ ਇਸ ਤੋਂ ਬਾਅਦ ਪੰਜ ਦਿਨ ਆਪਰੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਉਹ ਸੇਕੰਟਾ ਸੇਵਾ ਕਰਨੀ ਹੈ ਢੋਲ ਝਾੜ ਦੀ ਸੇਵਾ ਭਾਂਡੇ ਮਾਜਣ ਦੀ ਸੇਵਾ ਝਾੜੂ ਦੀ ਸੇਵਾ ਕੋਚ ਦੀ ਸੇਵਾ ਕਰਨੀ ਹੈ ਔਰ ਪੰਜ ਦਿਨ ਵਾਸਤੇ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਹ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਵਿਗਵਾਇ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੰਘ ਸਹਿ ਬਾਰ ਬਾਰਤੋਂ ਹਟਣ ਲਿਖੇ ਅਨੁਸਾਰ ਆਗੂਆਂ ਨੇ ਯੂਟਿ ਲਾਈ ਜਾਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਜਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਮ ਪ੍ਰਾਣੇ ਡੈਲੀਗੇਟਾਂ ਦੇ ਨਾਲ-ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ-ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ ਸ਼੍ਰੀ ਕਾਲ ਤਖਤ ਸਾਹਿਬ ਤੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਭਗੰਦਰ ਸਿੰਘ <table> ਪ੍ਰਧਾਨ ਸ਼ੌਮਣਿ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਾਨ ਸਿੰਘ ਜੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨਪਿੰਦ ਸਿੰਘ ਯਾਰੀ ਸੰਤਾ ਸਿੰਘ ਉਮੈਦਪੂਰੀ ਔਰ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕ ਕਮੇਟੀ ਨੂੰ ਨਿਰਦੇਸ਼ ਕੀਤਾ ਜਾਂਦਾ ਹੈ ਇਹ ਪ੍ਰਧਾਨ ਸਹਿਬ ਜਿਹਦਾ ਆਗਵਾ ਨੇ ਹਸੀਬੇ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਹਸੀਬੇ ਪ੍ਰਵਾਨ ਕਰਕੇ ਤਰਪੋੜ ਸ਼ੀ ਜੇ ਕਾਲ ਤਫਸਿਲ ਵਿਖੇ ਭੇਜਣ ਬਾਕੀ ਅਤੇ ਦਾਗੀ ਧੜਾ ਆਪ ਸਾਰੇ ਸੰਦੇ ਹੋ ਕੇ ਬਾਕੀ ਅਤੇ ਦਾਗੀ ਤੁਹਾਡੇ ਦੇ ਨਾਮ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਦੇ ਜੋ ਪਿਛਲੇ ਦਿਨਾਂ ਤੋਂ ਚੁਸਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਕੀ ਅਤੇ ਦਾਗੀ ਧੜਾ ਆਪਣੇ ਅਲੱਗ ਅਲੱਗ ਚੁੱਲ੍ਹੇ ਸਮੇਟ ਕੇ ਚੁੱਲ੍ਹੇ ਸਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ ਵੱਖ ਗੱਪਲੀ ਵਜਾਉਣੀ ਛੱਡ ਕੇ ਵੱਖੋ ਵੱਖਰੇ ਰਾਗ ਨਾਲ ਆਪਣੇ ਛੱਡ ਕੇ ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਕੀ ਵੀ ਦਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੋਖ ਸਹੂਲਤਾਂ ਵੀ ਮਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਉਹਨਾਂ ਨੂੰ ਬਾਕੀ ਕਿਹਾ ਜਾਣ ਲੱਗਾ ਦੂਜਿਆਂ ਨੂੰ ਤਾਂ ਕਿਹਾ ਜਾਣ ਲੱਗਾ ਹੈ ਦੋਨੋਂ ਤਾਂ ਕਿ ਬਾਕੀ ਅਤੇ ਤਾਂ ਕਿ ਆਪੋ ਆਪਣੇ ਜੁੱਲੇ ਸਵੇਟ ਕੇ ਆਪੋ ਆਪਣੇ ਰਾਜ ਖਲਾ ਪੈਣੇ ਬੰਦ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਵਾਸਤੇ ਕਾਰਜ ਕਰ ਆਪਣੇ ਸਾਰੀਆਂ ਉਹਦਯਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਨੇ ਵੱਖਰੇ ਸੁਰ ਨੇ ਮੀਡੀਆ ਦੇ ਰਾਹੇ ਵਕਤੋ ਵਕਤ ਰਸੂਰਾ ਬਰਾ ਹੈ ਇੱਕ ਦੂਜੇ ਨੂੰ ਨੇਵਾ ਬਿਖੌਣਾ ਅਤੇ ਆਪਣੇ ਆਪਣੇ ਹੌਬਿਆਂ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਇਹ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੇ ਹੌਮਲੇ ਤੇ ਜੀਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹ ਦੇ ਮਵਾਫੀ ਜਿਸ ਤਰ੍ਹਾਂ ਸੁਖਵਿੰਦਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਖੂਲ ਕੀਤਾ ਆਪਰੇ ਹੇਸ਼ਤੇ ਤਖਸੈਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲ ਸਰਸੇ ਵਾਲੇ ਢੂਠੇ ਸਾਹਮਣੇ ਜਿਹੜੇ ਮਵਾਕੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਤੇ ਮੁੱਖ ਮੰਤਰੀ ਸਨ ਉਹ ਵੀ ਹਾਜ਼ਰ ਸਨ ਸਿੰਘ ਸਹਿਬਾਨ ਨੇ ਔਰ ਸੰਗਤ ਦੇ ਵਗਦੇ ਉੱਤੇ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਪਖਤ ਸਰ ਸਾਹ ਤੋਂ ਉਹਨਾਂ ਨੂੰ ਫਕਰੀ ਤੋਂ ਆਮ ਦਾ ਜਿਹੜਾ ਅਵਾਰਡ ਦਿੱਤਾ ਸੀ ਉਹਨੂੰ ਮਨਸੂਬ ਕੀਤਾ ਜਾਂਦਾ ਹੈ ਭਾਰ ਤੇ ਵਾਪਸ ਲਿਆ ਜਾਂਦਾ ਹੈ ਸਾਬਕਾ ਜਥੇਦਾਰਾਂ ਦੇ ਆਏ ਜੋ ਸਪਸ਼ਟੀਕਰਨ ਹੈ ਉਹ ਤਸੱਲੀ ਬਖਸ਼ ਨਹੀਂ ਹਾਲ ਕਿਉਂਕਿ ਉਹਨਾਂ ਨੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਵਾਅਦੇ ਦਿੱਤੇ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੂਠੇ ਸੌਦੇ ਸਾਹ ਦੇ ਜੋ ਪੱਤਰਕ ਹੈ ਉਹ ਸਾਰੀ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੀ ਜਨਤਾ ਕਰਾਂਗੇ ਜਿਸ ਚਿੱਠੀ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲਿਆਂ ਨੂੰ ਵਾਅਦੇ ਦਿੱਤੇ ਸਿੰਘ ਸਾਹਿਬਾ ਜੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਰਕਾ ਜਥੇਦਾਰ ਸ਼੍ਰੀ ਇਕਾਤ ਤਖਤ ਸਾਹਿਬ ਗਿਆਨੀ ਗੁਰਬਖਸ਼ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖਸ਼ ਸਿੰਘ ਦੇ ਸ਼੍ਰੀ ਇਕਾਤ ਤਖਤ ਸਾਹਿਬ ਤੇ ਹੱਲਗਰੰਥ ਚ ਲਾਏ ਹੋਏ ਨੇ ਉਹਨਾ ਦੀ ਤਬਦੀਲੀ ਤਖਤ ਸਾਹਿਬ ਤੋਂ ਅੰਮ੍ਰਿਤਸਰ ਸੇਂ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਵੀ ਤਰ੍ਹਾਂ ਪੇਸ਼ ਹੋ ਕੇ ਪੰਥ ਪਵਾਸੋਂ ਮੁਆਫੀ ਨਹੀਂ ਮੰਗਦੇ ਉਹਨਾਂ ਚਿਰ ਇਹਨਾਂ ਨੂੰ ਕਿ ਇਹਨਾਂ ਨੂੰ ਅਮਰਸਰ ਤੋਂ ਬਾਹਰ ਰੱਖਿਆ ਜਾਵੇ। ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਦੇ ਵੀ ਰੋਕ ਲਾਈ ਜਾਂਦੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇਵਾਲੇ ਝੂਠੇ ਸੰਜੇਵਾਲੇ ਸਾਥੀਆਂ ਬੁਵਾਸੀ ਨਾਂ ਦੇ ਨੂੰ ਜਾਇਜ਼ ਠਹਿਰਾਉਣ ਵਾਸਤੇ ਸਹੀ ਠਹਿਰਾਉਣ ਵਾਸਤੇ ਜੋ ਪੈਸਾ ਗੁਰਦੁਆਰਾ ਕਮੇਟੀ ਦੇ ਗੋਲਕ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਪਰទੋਸ ਗਿਆ ਇਹ ਰਸਾ ਹੈ ਉਹ ਛੋਪੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸਡੀਪੀਸੀ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਈ ਕਰਨਗੇ ਔਰ ਉਹ ਪੈਸੇ ਭਰਨੇ ਜ਼ਿੰਮੇਵਾਰ ਹੋਣਗੇ ਸੁਖਵੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਦਲਜੀਤ ਸਿੰਘ ਗੁਲਜਾਰ ਸਿੰਘ ਤੇ ਬਲਵਿੰਦਰ ਸਿੰਘ ਹੁੰਦੜ ਇੱਕ ਹੁਕਮਨਾਮਾ ਸ਼੍ਰੀ ਗੋਬਿੰਦ ਸਿੰਘ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ। ਇਹ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 1,25,000 ਬੂਟੇ ਲਾਣਗੇ ਔਰ ਉਹਨਾਂ ਬੂਟਿਆਂ ਦੀ ਪਾਲਣਾ ਵੀ ਕਰਨਗੇ। ਬਿਸ਼ਰ ਦੇ ਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵੱਈਆ ਰਹੀ ਹੈ ਕਿ ਸਤਪੁਰੂ ਸਾਹਿਬ ਨੇ ਪ੍ਰਾਤਨ ਗੁਰ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼੍ਰੀ ਕਾਉਲਕਾ ਸਹਿਬ ਤੇ ਵਿਦਵਾਨਾਂ ਦੀ ਇੱਕ ਇੱਕ ਤਰਤਾ ਬੁਲਾਈ ਗਈ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ ਤਰਤਾ ਬੁਲਾਈ ਗਈ ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ ਜੋ ਦਿੱਲੀ ਦੂਰਦਵਾਰਾ ਬੈਂਜਨਾਡ ਦੇ ਪੇਟੀ ਦਾ ਸਾਫਕਾਰ ਪ੍ਰਧਾਨ ਹੈ ਉਹਨੂੰ ਬੜੇ ਤਕਲੀਫ ਹੋਈ ਪਰਵਿੰਦਰ ਸਿੰਘ ਸਰਨਾਪ੍ਰਧਾਨ ਸਾਫ ਸਰਪ੍ਰਧਾਨ ਦਿੱਲੀ ਸਿਪੁਰਤਵਾਰਾ ਮੈਨੇਜਮੈਂਟ ਕਮੇਟੀ ਨੇ ਸੇਕਦ ਦਵਾਈਆਂ ਨੂੰ ਕਿਹਾ ਕਿ ਇਹ ਕਿ ਜੜ ਟੱਕਾ ਕੀਤਾ ਜਾ ਰਿਹਾ ਹੈ ਜਦੋਂ ਮਰਜੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਹੋਰਾਂ ਨੇ ਆਪਰੇ ਅਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਮੈਡੀਕਲ ਦੇ ਸਾਹਮਣੇ ਉਹਨਾਂ ਨਾਲ ਮੁਖਾਤਬ ਹੋ ਕੇ ਇੱਕ ਸੋਸ਼ਲ ਤੋ ਵਰਤਿਤ ਇਸੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਚੋਣਾ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਅਰਦਾਸ ਦੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸਹਿਮਤੀ ਨੂੰ ਦੱਸਿਆ ਕਿ ਇਹ ਅਧਿਰਕਾਰ ਯੋਲੀਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਬੰਦੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਨੇ ਸੁਣਿਆ ਔਰ ਦਿਲ ਸ਼ਰਮੀ ਦੀ ਹੱਦ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਹਿਬ ਜੀ ਦੇਤੇ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਸਤਾਵਾ ਤੇ ਰਾਜ ਨਹੀਂ ਹੈ ਇਹ ਅਕਾਲ ਤਖਤ ਸਾਹਿਬ ਦੇ ਖਿਲਾਫ ਆਪ ਸ਼ਬਦ ਬੋਲਣ ਸਿੱਖ ਸਹਿਬਾਨਾਂ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਹੈ ਔਰ ਸਿੱਖ ਬਦਵਾਨਾਂ ਨੂੰ ਜੁਰ ਕਰਕੇ ਕਿਉਂਕਿ ਉਹ ਦੀ ਰੈਟ ਚ ਮਾਜੋ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਗੈਰਕ ਕਰਨਾ ਇਸ ਸਿੱਖ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਜਿੰਦਰ ਸਿੰਘ ਸਰਕਾਰ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਈ ਦਾ ਕੋਸ਼ਿਸ਼ ਕੀਤਾ ਜਾਂਦਾ ਹੈ ਬੋਲੇ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂਨਾ ਬਾਬੇ ਉਹ ਵਾਇਕੁਸ਼ੀ ਦੇ ਕਾਲ ਤੱਕ ਸਾਡਾ ਤਨਖਾਈ ਹੈ ਔਰ ਵਿਰਸਾ ਸਿੰਘ ਬਟਵਾ ਇਹਦੇ ਬੇਰੇ ਖਿਲਾਫ ਤੇ ਕਹਿੰਦੇ ਹਰਪ੍ਰੀਤ ਸਿੰਘ ਦੇ ਖਿਲਾਫ ਕੁਝ ਸਾਰੇ ਐਨ ਸੋਸ਼ਲ ਮੀਡੀਆ ਤੇ ਦੇਖਿਆ ਸੀ ਜਿਹਦੇ ਕਾਲ ਤੱਕ ਸਾਥ ਕੇ ਬਹੁਤ ਬੁਲਾਇਆ ਗਿਆ ਸਾਰੇ ਰਿਕਾਰਡਿੰਗ ਨੇ ਕੀਤੀ ਗਈ ਹੈ ਉਹਨੂੰ ਧਾਰਨਾ ਵਿੱਚ ਕੀਤੀ ਕਿਤੋਂ ਕੁਝ ਬੋਲੇ ਦਾ ਪਰ ਉਹਦੇ باوجود ਵੀ ਉਹਨੇ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਜਿੰਦਾ ਚੁਗਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗੱਜ ਹਰਪੀਰ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹਨੂੰ ਉਹਨਾਂ ਜਾਰੀ ਰੱਖਿਆ ਇਸ ਕਰਕੇ ਅੱਜ ਉਹ ਪੰਨ ਸਿੰਘ ਸਰਬੰਦ ਦੁਬਾਰਾ ਇੱਕ ਤਾਰਨਾ ਕਰਦੇ ਨੇ ਸਖਤ ਤਾਰਨਾ ਕਰਦੇ ਨੇ ਤਾਂ ਆਪਣ ਜਵਾਬਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਦੀਆਂ ਬੰਦ ਨਾ ਕੀਤੀਆਂ ਤੇ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਾਜ ਆ ਸਕਦਾ ਹੈ ਇਸ ਦਿਨੀ ਸਾਨੂੰ ਇਹ ਵੀ ਕਬਰ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਰਬ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਕੁਝ ਵਰਕਰ ਜਾ ਆ ਗੋ ਉਹਨਾਂ ਨੇ ਇਹ ਗੱਲ ਕਹੀ ਜਾਂ ਕਿ ਜਦச்சே ਧਾਰਾ ਦਾ ਗਲਮਾ ਕਿਉਂ ਨਹੀਂ ਪੜਦੇ ਸੁਖਬੀਰ ਸਿੰਘ ਬਾਦਲ ਨੂੰ ਬਵਾਕ ਦੇਣ ਵਾਲੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜ ਦੇ ਬਾਰੇ ਜਦச்சே ਧਾਰਾ ਦਾ ਗਲਮਾ ਕਿਉਂ ਨਹੀਂ ਪੜਦੇ ਇਸੇ ਦੇ ਪਿਆ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਏ ਨੇ अनुहोना ਕੋਲ ਖਾ ਬਾਹ ਫੜ ਕੇ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀ ਟਿੱਪਣੀਆਂ ਵੀ ਸ਼੍ਰੋਮਣੀ ਅਤਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਅਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਮੇਘੇ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਤਾਰਨਾ ਕੀਤਾ ਜਾਂਦਾ ਹੈ ਕਿ ਇਹਨਾਂ ਸਨਮਾਨਯੋਗ ਹਸਤੀਆਂ ਦੇ ਖਿਲਾਫ ਆਪਣੀ ਬਿਆਰਬਾਜ਼ੀ ਕਰਨੀ ਤੁਰੰਤ ਬੰਦ ਕਰ ਜੇਕਰ ਸਾਡੇ ਧਰਮ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਜੋ ਬਿਆਰਬਾਜ਼ੀ ਆਈ ਤੇ ਇਹਨਾਂ ਦੇ ਖਿਲਾਫ ਸਖਤ ਕੈਂਸ਼ਨ ਲਿਆ ਜਾਏਗਾ ਵੱਲੋਂ ਜਿੱਕਰ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫੇੜ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਹਸਤੀਫੇ ਦਿੱਤੇ ਨੇ ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ ਤੇੰਦੇੰਦੇ ਅੰਦਰ ਅੰਦਰ ਜਾਣਕਾਰੀ ਸ਼੍ਰੀ ਅਕਾਲਪੁਰ ਸਾਹਿਬ ਦੇ ਤੇ ਜਣ ਔਰ ਜੋ ਸੇਵਾ ਲੱਗੀ ਹੈ ਸੁਖਵੀਰ ਸਿੰਘ ਬਾਦਲ ਸਾਹਿਬ ਜੋ ਸੇਵਾ ਸੇਵਾ ਅੱਜ ਲਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕਲਪਸ਼ਾਤੀ ਦੇ ਤੇ 11000 ਰੁਪਇਆ ਗੁਰੂ ਦੀ ਗੋਲ ਵਿੱਚ ਪਾ ਕੇ ਤੇ ਤਖਤ ਸਾਹਿਬ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਇਹ ਅਰਦਾਸ ਬੇਤੀ ਵਿਕਰਾਉਣੀ ਹੈ